ਮਾੜੇ ਬੰਦੇ ਦੇ ਪੰਜ ਸੰਕੇਤ। ਸਮਾਜ ਵਿੱਚ ਇਹੋ ਜਿਹੇ ਬਹੁਤ ਸਾਰੇ ਲੋਕ ਹੁੰਦੇ ਹਨ ਜੋ ਸਾਡੇ ਜੀਵਨ 'ਤੇ ਨਕਾਰਾਤਮਕ ਮਾੜਾ ਪ੍ਰਭਾਵ ਪਾਉਂਦੇ ਹਨ। ਬੁਰੇ ਬੰਦੇ ਨੂੰ ਸਾਂਭਣਾ ਕਈ ਵਾਰ ਮੁਸ਼ਕਲ ਹੁੰਦਾ ਹੈ, ਪਰ ਉਹਨਾਂ ਦੇ ਵਿਵਹਾਰ ਰਾਹੀਂ ਆਪਾਂ ਪਛਾਣ ਸਕਦੇ ਹਾਂ। ਇਹਨਾਂ ਪੰਜ ਸੰਕੇਤਾਂ ਰਾਹੀਂ। ਮਾੜੇ ਬੰਦੇ ਆਮ ਤੌਰ 'ਤੇ ਸੱਚ ਨੂੰ ਛੁਪਾਉਂਦੇ ਹਨ ਅਤੇ ਝੂਠ ਬੋਲਣ ਵਿੱਚ ਕੋਈ ਸੰਕੋਚ ਮਹਿਸੂਸ ਨਹੀਂ ਕਰਦੇ। ਉਹ ਆਪਣੇ ਨੁਕਸਾਨ ਨੂੰ ਛੁਪਾਉਣ ਲਈ ਹੋਰ ਲੋਕਾਂ 'ਤੇ ਦੋਸ਼ ਲਗਾਉਂਦੇ ਹਨ। ਇਹਨਾਂ ਬੰਦਿਆਂ ਦੀ ਆਪਣੀ ਇੱਕ ਹੀ ਸੋਚ ਹੁੰਦੀ ਹੈ ਕਿ ਆਪਣੇ ਨਿੱਜੀ ਫਾਇਦੇ ਲਈ ਹੋਰਾਂ ਨੂੰ ਨੁਕਸਾਨ ਪਹੁੰਚਾਉਂਦੇ ਹਨ। ਇਹ ਬੰਦੇ ਆਪਣੇ ਮਤਲਬ ਲਈ ਕੁਝ ਵੀ ਕਰ ਸਕਦੇ ਹਨ। ਅਤੇ ਨੰਬਰ 2, ਮਾੜੇ ਬੰਦੇ ਹਮੇਸ਼ਾ ਦੂਜਿਆਂ ਦੀ ਨਿੰਦਾ ਕਰਦੇ ਰਹਿੰਦੇ ਹਨ। ਉਹ ਦੁਨੀਆ ਦੀ ਸਫਲਤਾ ਨੂੰ ਦੇਖ ਨਹੀਂ ਸਕਦੇ ਅਤੇ ਈਰਖਾ ਦੇ ਭਾਵ ਨਾਲ ਪ੍ਰੇਰਿਤ ਹੁੰਦੇ ਹਨ। ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਦੂਜੇ ਲੋਕਾਂ ਦੀ ਚੰਗੀ ਚਰਚਾ ਨੂੰ ਨੁਕਸਾਨ ਪਹੁੰਚਾਇਆ ਜਾਵੇ। ਅਤੇ ਨੰਬਰ 3, ਮਾੜੇ ਬੰਦੇ ਸਿਰਫ ਆਪਣੇ ਫਾਇਦੇ ਲਈ ਸੋਚਦੇ ਹਨ ਅਤੇ ਦੂਜਿਆਂ ਦੀ ਭਲਾਈ ਦੀ ਕੋਈ ਚਿੰਤਾ ਨਹੀਂ ਕਰਦੇ। ਉਹ ਹਰ ਰਿਸ਼ਤੇ ਅਤੇ ਘਰਵਾਲੀ ਨੂੰ ਆਪਣੇ ਸਵਾਰਥ ਦੇ ਆਧਾਰ 'ਤੇ ਤੋਲਦੇ ਹਨ। ਦੁਨੀਆ ਦੀ ਭਾਵਨਾ ਦੀ ਕਦਰ ਨਾ ਕਰਨਾ ਉਹਨਾਂ ਦੀ ਆਮ ਆਦਤ ਹੁੰਦੀ ਹੈ। ਅਤੇ ਨੰਬਰ 4, ਮਾੜਾ ਬੰਦਾ ਉਹ ਛੋਟੀ-ਮੋਟੀ ਗੱਲ 'ਤੇ ਵੀ ਅਤੀ ਗੁੱਸੇ ਵਾਲਾ ਬਣ ਜਾਂਦਾ ਹੈ। ਮਾੜਾ ਬੰਦਾ ਹਮੇਸ਼ਾ ਹਿੰਸਾ ਦੇ ਰਾਹ 'ਤੇ ਚੱਲਦਾ ਹੈ ਅਤੇ ਦੁਨੀਆ ਦੇ ਮਨ ਵਿੱਚ ਡਰ ਪੈਦਾ ਕਰਨਾ ਚਾਹੁੰਦਾ ਹੈ। ਅਤੇ ਨੰਬਰ 5, ਇਹ ਮਾੜੇ ਬੰਦੇ ਕਦੀ ਵੀ ਕਿਸੇ ਨਾਲ ਸੱਚੀ ਵਫ਼ਾਦਾਰੀ ਨਹੀਂ ਰੱਖਦੇ ਹਨ। ਉਹ ਦੂਜਿਆਂ ਦਾ ਵਿਸ਼ਵਾਸ ਤੋੜਦੇ ਹਨ ਅਤੇ ਮੌਕੇ ਦਾ ਫਾਇਦਾ ਚੁੱਕਦੇ ਹਨ। ਉਹ ਦੋਸਤਾਂ ਅਤੇ ਪਰਿਵਾਰਕ ਮੈਂਬਰਾਂ ਅਤੇ ਸਹਿਯੋਗੀਆਂ ਦੀ ਪਿੱਠ ਪਿੱਛੇ ਵਾਰ ਕਰਦੇ ਹਨ। ਇਹ ਪੰਜ ਸੰਕੇਤ ਬੁਰੇ ਬੰਦੇ ਨੂੰ ਪਛਾਣਨ ਵਿੱਚ ਮਦਦ ਕਰਦੇ ਹਨ ਅਤੇ ਇਹੋ ਜਿਹੇ ਵਿਅਕਤੀ ਨਾਲੋਂ ਸਾਵਧਾਨ ਰਹਿਣਾ। ਸਦਾ ਯਾਦ ਰੱਖੋ ਕਿ ਸਹੀ ਸੰਗਤ ਇਨਸਾਨ ਦੇ ਜੀਵਨ ਨੂੰ ਬਦਲ ਸਕਦੀ ਹੈ। ਇਸ ਲਈ ਇਹੋ ਜਿਹੇ ਲੋਕਾਂ ਤੋਂ ਦੂਰ ਰਹਿਣਾ ਚੰਗਾ ਹੈ।